ਸਤਿਕਾਰਯੋਗ ਸਾਧ ਸੰਗਤ, ਦੁਨੀਆ ਤੇ ਹੋਰ ਬੜੇ ਪੀਰ ਪੈਗੰਬਰ ਆਏ ਨੇ, ਬੜੇ ਸਿੱਧ ਸਾਧਕ ਆਏ ਨੇ, ਔਲੀਏ ਆਏ ਨੇ, ਸੰਨਿਆਸੀ ਆਏ ਨੇ, ਪਰ ਵਾਹਦ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਦੋਂ ਇਸ ਧਰਤੀ ਤੇ ਆਏ ਨੇ ਨਾ, ਤੇ ਇੱਕ ਵੱਖਰਾ ਪੈਗਾਮ ਦਿੱਤਾ। ਉਹ ਕਿਹੜਾ ਸੀ? ਇਹਨਾਂ ਨੂੰ ਦੁਨੀਆ ਨੇ ਸਮਝਿਆ ਕਿ ਸ਼ਾਇਦ ਹਿੰਦੂ ਹੋਣਗੇ, ਕਿਸੇ ਨੇ ਸਮਝਿਆ ਸ਼ਾਇਦ ਮੁਸਲਮਾਨ ਹੋਣਗੇ, ਪਰ ਬਾਬਾ ਨਾਨਕ ਸਾਹਿਬ ਜੀ ਕਹਿੰਦੇ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਇੱਕ ਕਿਤਾਬ ਹੈ ਹਸਮੁਖ ਬਾਬਾ ਨਾਨਕ, ਉਹਦਾ ਇਹ ਸਿਰਲੇਖ ਹੈ ਕਿ ਬਾਬਾ ਨਾਨਕ ਸਾਹਿਬ ਹਸਮੁਖ ਸਨ। ਕਾਹਦੇ ਵਾਸਤੇ? ਕਿਉਂਕਿ ਹਾਸੇ ਠੱਠੇ ਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਜੀ ਐਸੀ ਡੰਕੇ ਤੇ ਚੋਟ ਮਾਰ ਜਾਂਦੇ ਸਨ ਕਿ ਬੰਦਾ ਸੋਚਦਾ ਰਹਿੰਦਾ ਸੀ। ਵੇਖੋ, ਮੇਰੇ ਕੋਲ ਬਹੁਤਾ ਟਾਈਮ ਨਹੀਂ। ਦੁਨੀ ਚੰਦ ਦੇ ਪਾਸ ਗਏ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ। ਦੁਨੀ ਚੰਦ ਨੂੰ ਕਹਿੰਦੇ, ਦੁਨੀ ਚੰਦਾ, ਆ ਜਿਹੜੇ ਸੱਤ ਝੰਡੇ ਗੱਡੇ ਨੇ ਕਾਹਦੇ ਵਾਸਤੇ? ਕਹਿੰਦਾ, ਮੇਰੀਆਂ ਸੱਤ ਪੁਸ਼ਤਾਂ ਜਿਹੜੀਆਂ, ਇੰਨਾ ਮੇਰੇ ਕੋਲ ਅੰਨ ਆ, ਇੰਨਾ ਮੇਰੇ ਕੋਲ ਧਨ ਆ ਵੀ ਸੱਤ ਪੁਸ਼ਤਾਂ ਰੱਜ ਰੱਜ ਖਾਣ ਤੇ ਤਾਂ ਵੀ ਨਹੀਂ ਮੁੱਕਦਾ। ਤੇ ਮਹਾਰਾਜ ਜੀ ਕਹਿੰਦੇ ਵੀ ਇਹ ਤੇਰੀਆਂ ਅਗਲੀਆਂ ਪੁਸ਼ਤਾਂ ਨੂੰ ਜਾਣਾ ਹੈ, ਤੇਰੇ ਨਾਲ ਜਾਣਾ ਹੈ। ਕਹਿੰਦਾ, ਹਾਂ, ਮੇਰੇ ਮੈਂ ਆਪਣਾ ਧਨ ਜਿਹੜਾ ਨਾਲ ਖੜਨਾ ਹੈ, ਨਾਲ ਜਾਵੇਗਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ ਵੀ ਫੇਰ ਆ ਸਾਡੇ ਕੋਲ ਇੱਕ ਸੂਈ ਲੈ ਲਾ, ਅਗਲੇ ਜਨਮ ਦੇ ਵਿੱਚ ਜਾ ਕੇ ਲੈ ਲਵਾਂਗੇ। ਮਹਾਰਾਜ ਜੀ ਨੇ ਸੂਈ ਦਿੱਤੀ। ਸੂਈ ਦਾ ਦ੍ਰਿਸ਼ਟਾਂਤ ਦੇ ਕੇ ਮਹਾਰਾਜ ਜੀ ਨੇ ਇਹ ਗੱਲ ਆਖੀ ਵੀ ਤੇਥੋਂ ਅਗਲੇ ਜਨਮ ਦੇ ਵਿੱਚ ਸੂਈ ਲਵਾਂਗੇ। ਪਰ ਜਦੋਂ ਦੁਨੀ ਚੰਦ ਨੇ ਆਪਣੀ ਘਰਵਾਲੀ ਨੂੰ ਸੂਈ ਫੜਾਈ ਤੇ ਕਹਿੰਦਾ, ਭਗਵਾਨ ਨੇ ਸਾਂਭ ਲਿਆ, ਮਹਾਂਪੁਰਸ਼ ਕਹਿੰਦੇ ਅਗਲੇ ਜਨਮ ਦੇ ਵਿੱਚ ਲਵਾਂਗੇ। ਤੇ ਕਹਿੰਦੀ, ਭਲਿਆ ਲੋਕਾ, ਕਿੱਥੇ ਤੇਰਾ ਭਲਾ ਹੋਵੇਗਾ, ਇੱਥੋਂ ਤੇ ਤੇਰਾ ਨਾਲ ਸਰੀਰ ਵੀ ਨਹੀਂ ਜਾਣਾ, ਤੂੰ ਅਗਲੇ ਜਨਮ ਦੇ ਵਿੱਚ ਸੂਈ ਦੀ ਗੱਲ ਕਰਨਾ, ਇੱਕ ਰੰਤਾ ਜਿੰਨੀ ਚੀਜ਼ ਵੀ ਨਹੀਂ ਜਾਣੀ, ਸੂਈ ਵੀ ਨਾਲ ਨਹੀਂ ਜਾਣੀ। ਜਾਂ ਉਸ ਭਲੇ ਪੁਰਸ਼, ਉਸ ਰੱਬ ਦੇ ਪਿਆਰੇ ਪਰਮਾਤਮਾ ਰੂਪ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਇਹ ਸੂਈ ਵਾਪਸ ਕਰਕੇ ਆ। ਮਹਾਰਾਜ ਨੇ ਸੂਈ ਵਾਪਸ ਕਰਨ ਗਿਆ ਤੇ ਮਹਾਰਾਜ ਕਹਿੰਦੇ ਵੀ ਇੰਨਾ ਧਨ ਦੌਲਤ ਇਹ ਚੱਕੀ ਫਿਰਦਾ ਹੈ, ਇਹ ਕਿੱਥੇ ਜਾਣਾ, ਇਹ ਵੀ ਇੱਥੇ ਰਹਿ ਜਾਣਾ, ਗਰੀਬਾਂ ਦੇ ਵਿੱਚ, ਬੇਸਹਾਰਿਆਂ ਦੇ ਵਿੱਚ ਵੰਡ ਦੇ। ਗੁਰੂ ਨਾਨਕ ਸਾਹਿਬ ਜੀ ਨੇ ਇਸ ਤਰ੍ਹਾਂ ਡੰਕੇ ਦੀ ਚੋਟ ਮਾਰ ਕਰਕੇ ਇੱਕ ਹਾਸ ਰਸ ਦੇ ਵਿੱਚ ਇੱਕ ਚੰਗਾ ਗਿਆਨ ਜਿਹੜਾ ਦੁਨੀਆ ਨੂੰ ਪ੍ਰਦਾਨ ਕੀਤਾ। ਭਾਵੇਂ ਉਹ ਕੁਰਕਸ਼ੇਤਰ ਦੀ ਧਰਤੀ ਹੋਵੇ, ਜਿੱਥੇ ਅੱਗ ਬਾਲਣ ਤੋਂ ਮਨਾਹੀ ਸੀ, ਬਾਬੇ ਨਾਨਕ ਨੇ ਇੱਕ ਪਾਸੇ ਅੱਗ ਬਾਲ ਦਿੱਤੀ।
ਦੂਜੇ ਪਾਸੇ ਭਾਵੇਂ ਹਰਿਦੁਆਰ ਦੀ ਧਰਤੀ ਹੈ, ਉੱਥੇ ਸੂਰਜ ਨੂੰ ਪਾਣੀ ਚੜ੍ਹਾ ਰਹੇ ਨੇ ਪੂਰਬ ਦਿਸ਼ਾ ਨੂੰ, ਬਾਬੇ ਨਾਨਕ ਨੇ ਪੱਛਮ ਨੂੰ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਜਾ ਕੇ ਕਿਹਾ ਨਹੀਂ ਵੀ ਨਾ ਚੜ੍ਹਾਓ। ਉਹਨਾਂ ਨੇ ਆਪ ਆਣ ਕੇ ਬਾਬੇ ਨੂੰ ਪੁੱਛਿਆ ਵੀ ਬਾਬਾ ਕੀ ਕਰਦਾ ਪਿਆ ਹੈ? ਫਿਰ ਬਾਬੇ ਨਾਨਕ ਨੇ ਦੱਸਿਆ ਵੀ ਅਸੀਂ ਤੇ ਆਪਣੇ ਖੇਤਾਂ ਨੂੰ ਭੇਜ ਰਹੇ ਹਾਂ। ਕਹਿੰਦੇ ਕਿੰਨੀ ਕੁ ਦੂਰ ਹੈ? ਕਹਿੰਦੇ ਦੋ ਚਾਰ ਸੌ ਕਿਲੋਮੀਟਰ ਹੋਣਗੇ। ਉਹ ਕਹਿੰਦੇ ਵੀ ਉੱਥੇ ਕਿਵੇਂ ਪਹੁੰਚ ਜਾਏਗਾ? ਮਹਾਰਾਜ ਕਹਿੰਦੇ ਵੀ ਤੁਹਾਡਾ ਦਸ ਹਜ਼ਾਰ ਕਰੋੜ ਕਿਲੋਮੀਟਰ ਦੂਰ ਜਿਹੜਾ ਸੂਰਜ ਆ, ਉਹਦੇ ਤੱਕ ਜਿਹੜਾ ਹੈ ਤੁਹਾਡਾ ਪਾਣੀ ਜੇ ਪਹੁੰਚ ਸਕਦਾ, ਮੇਰਾ ਤੇ ਦੋ ਚਾਰ ਸੌ ਕਿਲੋਮੀਟਰ ਹੈ। ਇਹਦਾ ਅਰਥ ਕੀ ਸੀ? ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਦੇ ਤਾਲ ਤੇ ਉਹਨਾਂ ਨੂੰ ਜਾ ਕੇ ਸਮਝਾਇਆ ਵੀ ਭਾਈ ਇਹ ਕੇਵਲ ਇੱਥੇ ਗੱਲ ਸੱਚ ਨਹੀਂ, ਸੱਚ ਕੀ ਹੈ? ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਬੇਲਾ। ਮਹਾਰਾਜ ਜੀ ਕਹਿੰਦੇ ਉੱਥੇ ਸੱਚੇ ਹੀ ਸੱਚ ਉੱਭਰੈ। ਮਹਾਰਾਜ ਜੀ ਕਹਿੰਦੇ ਉੱਥੇ ਸੱਚੇ ਹੀ ਸੱਚ ਨਿਬੜੈ ਚੁਣ ਵੱਖ ਕੱਢੇ ਜਜਮਾਲਿਆ। ਉੱਥੇ ਸੱਚ ਦੀ ਗੱਲ ਹੋਣੀ ਹੈ, ਝੂਠ ਦੀ ਗੱਲ ਨਹੀਂ ਹੋਣੀ। ਗੁਰੂ ਨਾਨਕ ਸਾਹਿਬ ਜੀ ਨੇ ਇਹ ਜਿਹੜਾ ਸੰਸਾਰ ਦੇ ਅੰਦਰ ਨਿਰਮਲ ਪੰਥ ਦੀ ਸਿਰਜਣਾ ਕੀਤੀ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਵੇਖੋ, ਵੱਖ-ਵੱਖ ਗੁਰੂ ਨਾਨਕ ਸਾਹਿਬ ਜੀ ਨੇ ਯਾਤਰਾ ਕੀਤੀਆਂ, ਚਾਰ ਉਦਾਸੀਆਂ ਮਹਾਰਾਜ ਜੀ ਨੇ ਕੀਤੀਆਂ। ਚੌਥੀ ਉਦਾਸੀ ਸਮੇਂ ਮਹਾਰਾਜ ਜੀ ਅਰਬ ਦੇਸ਼ ਦੇ ਵਿੱਚ ਗਏ। ਪੰਦਰਾਂ ਸੌ ਉੱਨੀ ਈਸਵੀ ਦੀ ਗੱਲ ਹੈ। ਅਰਬ ਦੇਸ਼ ਦੇ ਵਿੱਚ ਜਾ ਕਰਕੇ ਲਾਜਵਰਦ ਬਾਦਸ਼ਾਹ ਨੂੰ ਮਿਲੇ ਨੇ। ਉਹ ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਇੱਕ ਫਕੀਰ ਵੀ ਹੈ, ਇੱਕ ਬਾਦਸ਼ਾਹ ਵੀ ਹੈ, ਇੱਕ ਪੀਰ ਵੀ ਹੈ। ਜਦੋਂ ਲਾਜਵਰਦ ਬਾਦਸ਼ਾਹ ਨੂੰ ਜਾ ਕੇ ਸਮਕਸ਼ ਹੋਏ, ਲਾਜਵਰਦ ਬਾਦਸ਼ਾਹ ਨੇ ਗੁਰੂ ਨਾਨਕ ਦਾ ਜਸ ਬੜੀ ਵਾਰੀ ਸੁਣਿਆ ਸੀ, ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਬੜੀ ਵਾਰੀ ਸੁਣਿਆ ਸੀ, ਤੇ ਉਹ ਮੰਨਦਾ ਸੀ ਵੀ ਇਹ ਸ਼ਾਇਦ ਮੁਸਲਮਾਨ ਜਾਂ ਹਿੰਦੂ ਫਕੀਰ ਨੇ, ਇਹ ਵੱਖਰੇ ਨੇ ਸਾਡੇ ਤੋਂ, ਸਾਡੀ ਗੱਲ ਨਹੀਂ ਕਰਨਗੇ। ਤੇ ਉਹਦੇ ਕੋਲ ਇੱਕ ਤੀਹ ਆਇਤਾਂ ਜਿਹੜੀਆਂ ਕੁਰਾਨ ਦੀਆਂ ਲਿਖੀਆਂ ਸਨ ਤੇ ਪੰਜ ਭਾਸ਼ਾਵਾਂ ਜਿਸ ਚੋਲੇ ਤੇ ਲਿਖੀਆਂ ਸਨ, ਉਹਦਾ ਮੰਨਣਾ ਇਹ ਸੀ ਵੀ ਇਹ ਚੋਲਾ ਜਿਹਨੂੰ ਪਾ ਦਈਏ ਉਹ ਸਾਡਾ ਗੁਲਾਮ ਹੋ ਜਾਵੇਗਾ। ਤੇ ਲਾਜਵਰਦ ਬਾਦਸ਼ਾਹ ਨੇ ਆਖਿਆ ਵੀ ਇਹ ਚੋਲਾ ਜਿਹੜਾ ਆ ਗੁਰੂ ਨਾਨਕ ਨੂੰ ਪਾ ਦਿੰਦੇ ਆ, ਇਹ ਸਾਡੀ ਗੱਲ ਕਰੇਗਾ, ਆਖੇਗਾ ਵੀ ਲਾਜਵਰਦ ਬਾਦਸ਼ਾਹ ਵਰਗਾ ਬਾਦਸ਼ਾਹ ਕੋਈ ਨਹੀਂ, ਇਹੋ ਹੀ ਰੱਬ ਹੈ, ਇਹੋ ਹੀ ਖੁਦ ਹੈ, ਇਹੋ ਖੁਦਾ ਹੈ, ਇਹ ਪਾਤਸ਼ਾਹ ਹੈ, ਇਹ ਬਾਦਸ਼ਾਹ ਹੈ। ਪਰ ਜਦੋਂ ਉਹਨੇ ਉਹ ਜਬਰੀ ਜਿਹੜਾ ਗੁਰੂ ਨਾਨਕ ਸਾਹਿਬ ਜੀ ਨੂੰ ਚੋਲਾ ਪਹਿਨਾਣਾ ਚਾਹਿਆ, ਮਹਾਰਾਜ ਨੇ ਕਿਹਾ ਵੀ ਲਾਜਵਰਦ ਬਾਦਸ਼ਾਹ ਗੱਲ ਸੁਣ ਲੈ, ਜੇ ਤੂੰ ਚੋਲਾ ਸਾਨੂੰ ਦੇਣਾ ਆ ਫਿਰ ਮੰਗੀਂ ਨਾ ਬਾਅਦ ਦੇ ਵਿੱਚ। ਕਹਿੰਦਾ ਨਹੀਂ ਨਹੀਂ, ਮੰਗਦਾ ਮੰਗਣਾ ਕਿਉਂ ਆ ਅਸੀਂ? ਉਹਨੇ ਉਸੇ ਵਕਤ ਜਿਹੜਾ ਚੋਲਾ ਗੁਰੂ ਨਾਨਕ ਸਾਹਿਬ ਜੀ ਨੂੰ ਪਹਿਨਾ ਦਿੱਤਾ, ਪਰ ਗੁਰੂ ਨਾਨਕ ਸਾਹਿਬ ਜੀ ਦੇ ਉੱਪਰ ਉਸ ਚੋਲੇ ਦਾ ਕੋਈ ਅਸਰ ਨਹੀਂ ਹੋਇਆ। ਨਾ ਮਹਾਰਾਜ ਜੀ ਨੇ ਉਹਦੀ ਗੁਲਾਮੀ ਕਬੂਲ ਕੀਤੀ। ਮਹਾਰਾਜ ਨੇ ਕਿਹਾ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਨਾ ਮੈਂ ਹਿੰਦੂ ਹਾਂ ਨਾ ਮੈਂ ਮੁਸਲਮਾਨ ਹਾਂ, ਮੈਂ ਅੱਲਾ ਦਾ ਬੰਦਾ, ਮੈਂ ਖੁਦ ਖੁਦਾ ਦਾ ਬੰਦਾ ਹਾਂ।
ਤੇ ਜਦੋਂ ਇਹ ਗੱਲ ਆਖੀ, ਉਸ ਵਕਤ ਲਾਜਵਰਦ ਬਾਦਸ਼ਾਹ ਨੇ ਕਿਹਾ, ਇਹਦੇ ਤੇ ਤਾਂ ਸਾਡਾ ਅਸਰ ਨਹੀਂ ਹੋਇਆ, ਇਹ ਚੋਲਾ ਵਾਪਸ ਲੈ ਲਓ। ਬਾਬੇ ਨਾਨਕ ਨੇ ਕਿਹਾ, ਮੈਂ ਪਹਿਲਾਂ ਆਖਿਆ ਸੀ ਤੁਹਾਨੂੰ ਚੋਲਾ ਨਹੀਂ ਵਾਪਸ ਮਿਲੇਗਾ। ਉਹ ਕਹਿੰਦਾ ਤੇਥੋਂ ਜਬਰੀ ਲੈ ਲਵਾਂਗੇ। ਮਹਾਰਾਜ ਕਹਿੰਦੇ ਲੈ ਲਓ। ਉਹਨਾਂ ਨੇ ਖਿੱਚਿਆ, ਦੋਨਾਂ ਨੇ ਉਹਦੇ ਚੇਲਿਆਂ ਨੇ ਫੜ ਕੇ ਖਿੱਚਿਆ ਤੇ ਚੋਲਾ ਇਉਂ ਜਿਵੇਂ ਲੱਕੜ ਦਾ ਜਾਂ ਲੋਹੇ ਦਾ ਬਣ ਗਿਆ ਹੋਵੇ, ਕਠੋਰ ਬਣ ਗਿਆ, ਚੋਲਾ ਖਿੱਚਿਆ ਨਹੀਂ ਗਿਆ। ਫਿਰ ਤਸੀਹੇ ਦੇਣੇ ਚਾਹੇ, ਮਹਾਰਾਜ ਨੂੰ ਕੋਈ ਤਸੀਹਾ ਨਹੀਂ ਆਇਆ। ਤੇ ਸਾਧ ਸੰਗਤ ਹੱਕ ਥਾਰ ਕੇ, ਸਾਧ ਸੰਗਤ ਥੱਕ ਹਾਰ ਕੇ ਜਦੋਂ ਉਹ ਆਇਆ ਮਹਾਰਾਜ ਦੇ ਸਮਕਸ਼ ਤੇ ਚਰਨਾਂ ਤੇ ਢਹਿ ਪਿਆ, ਮਹਾਰਾਜ ਦੇ ਗੋਡੇ ਟੇਕ ਗਿਆ ਅੱਗੇ। ਤੇ ਲਾਜਵਰਦ ਬਾਦਸ਼ਾਹ ਨੇ ਮਹਾਰਾਜ ਜੀ ਦੀ ਈਨ ਮੰਨੀ। ਖੈਰ ਗੁਰੂ ਨਾਨਕ ਸਾਹਿਬ ਜੀ ਨੇ ਉਹ ਚੋਲਾ ਆਪਣੇ ਅੰਗ ਸਾਥ ਰੱਖਿਆ। ਜਦੋਂ ਗੁਰੂ ਨਾਨਕ ਸਾਹਿਬ ਜੀ ਇਸ ਧਰਤੀ ਤੇ, ਕਰਤਾਰਪੁਰ ਦੀ ਧਰਤੀ ਤੇ, ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਏ ਨੇ, ਆਪਣਾ ਅੰਤਮ ਸਮਾਂ ਇੱਥੇ ਗੁਜ਼ਾਰਿਆ ਹੈ ਬਾਬਾ ਨਾਨਕ ਸਾਹਿਬ ਜੀ ਨੇ। ਮੈਂ ਸਮਾਪਤੀ ਕਰਾਂ ਕਿ ਉੱਥੇ ਜਦੋਂ ਗੁਰੂ ਨਾਨਕ ਸਾਹਿਬ ਜੀ ਆਏ ਨੇ, ਉੱਥੇ ਗੁਰੂ ਕੀਆਂ ਸੰਗਤਾਂ ਨਾਲ ਨੇ। ਸੰਗਤਾਂ ਮਹਾਰਾਜ ਜੀ ਤੇ ਇਸ ਤਰ੍ਹਾਂ ਦਾ ਵੀ ਦ੍ਰਿਸ਼ਟਾਂਤ ਹੋਇਆ ਕਿ ਇੱਕ ਦਿਨ ਬਾਬਾ ਨਾਨਕ ਜੀ ਦੇ ਨਾਲ ਸੰਗਤ ਹੈ ਤੇ ਮਹਾਰਾਜ ਨੇ ਹੱਥ ਦੇ ਵਿੱਚ ਆਸਾ ਹੱਥ ਕਿਤਾਬ ਕਸ਼ ਕੂਜਾ ਬਾਂਗ ਮੁਸੱਲਾ ਧਾਰੀ, ਮਹਾਰਾਜ ਦੇ ਕੋਲ ਹੱਥ ਦੇ ਵਿੱਚ ਸੋਟਾ ਹੁੰਦਾ ਸੀ। ਮਹਾਰਾਜ ਨੇ ਸੋਟਾ ਵਟਿਆ ਸੰਗਤ ਵੱਲ। ਸੰਗਤ ਜਿਹੜੀ ਹੈ ਅੱਧੀ ਕੁ ਸੰਗਤ ਭੱਜ ਗਈ ਵੀ ਮਹਾਰਾਜ ਬਾਬਾ ਨਾਨਕ ਜੀ ਸੋਟਾ ਮਾਰਨ ਲੱਗ ਪਏ। ਪਰ ਕੁਝ ਕੁ ਰਹਿ ਗਏ, ਕਹਿੰਦੇ ਬਾਬਾ ਮਾਰ ਲਾ, ਰੱਖ ਲਾ, ਅਸੀਂ ਤੇਰੇ ਹੀ ਆ। ਕਈ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਅੰਦਰੋਂ ਜੁੜੇ ਹੁੰਦੇ ਨੇ, ਕਹਿੰਦੇ ਬਾਬਾ ਨਾਨਕ ਸਾਨੂੰ ਮਾਰ ਲੈ, ਸਾਨੂੰ ਰੱਖ ਲੈ, ਭਾਵੇਂ ਡੰਡੇ ਮਾਰ, ਭਾਵੇਂ ਕੁਝ ਵੀ ਮਾਰ, ਅਸੀਂ ਤੇਰੇ ਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਠੀਕ ਹੈ, ਫਿਰ ਮੇਰੇ ਪਿੱਛੇ ਨਾ ਆਓ। ਕਹਿੰਦੇ ਨਹੀਂ, ਅਸੀਂ ਤੁਹਾਡੇ ਨਾਲ ਹੀ ਜਾਣਾ ਹੈ, ਤੁਸੀਂ ਸਾਡੇ ਆਗੂ ਹੋ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਅਸੀਂ ਸ਼ਬਦ ਪੜ੍ਹਦੇ ਹਾਂ ਗੁਰੂ ਅਰਜਨ ਦੇਵ ਸਾਹਿਬ ਜੀ ਦਾ। ਉਹਦਾ ਅਰਥ ਕੀ ਹੈ ਵੀ ਗੁਰੂ ਸਾਡਾ ਆਗੂ ਹੈ, ਗੁਰੂ ਸਾਡਾ ਮਾਲਕ ਹੈ, ਗੁਰੂ ਸਾਡਾ ਖਸਮ ਹੈ। ਤੇ ਜਦੋਂ ਇਹ ਗੱਲ ਆਖੀ, ਉਸ ਵਕਤ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨਹੀਂ, ਤੁਸਾਂ ਨੇ ਮੇਰੇ ਪਿੱਛੇ ਨਹੀਂ ਆਉਣਾ ਜੇ ਤੁਸੀਂ ਮੇਰੀ ਗੱਲ ਮੰਨਣੀ ਹੈ। ਸੰਗਤਾਂ ਫਿਰ ਪਿੱਛੇ ਤੁਰੀਆਂ ਗਈਆਂ। ਬਾਬਾ ਨਾਨਕ ਸਾਹਿਬ ਜੀ ਨੇ ਵੱਟੇ ਮਾਰਨੇ ਸ਼ੁਰੂ ਕਰ ਦਿੱਤੇ। ਪਹਿਲਾਂ ਕੁਝ ਕੁ ਸੋਟਾ ਖਾ ਕੇ ਮੁੜ ਗਏ, ਹੁਣ ਜਿਹੜੇ ਸਨ ਕਹਿੰਦੇ ਬਾਬਾ ਨਾਨਕ ਦਾ ਰੂਪ ਜਿਹੜਾ ਗੁੱਸੇਖੋਰ ਹੋ ਗਿਆ, ਹੁਣ ਸਾਨੂੰ ਵੀ ਮੁੜਨਾ ਪੈਣਾ, ਅੱਗੋਂ ਕਿਸੇ ਦੇ ਮੱਥੇ ਦੇ ਵਿੱਚ ਵੱਟਾ ਵੱਜੇ ਨਾ ਤੇ ਮੌਤ ਹੋ ਸਕਦੀ ਹੈ। ਤੋ ਅੱਧੀ ਕੁ ਸੰਗਤ ਹੋਰ ਜਿਹੜੀ ਨਾਲੋਂ ਮੁੜ ਗਈ, ਥੋੜੇ ਕੁ ਕੁਝ ਕੁ ਚੁਣਾ ਚੁਣਿੰਦੇ ਜਾਣੇ ਰਹਿ ਗਏ, ਚੁਣੀਂਦੇ ਜਾਣੇ ਗਿਣਤੀ ਦੇ। ਉਹ ਬਾਬੇ ਨਾਨਕ ਸਾਹਿਬ ਜੀ ਦੇ ਨਾਲ ਫੇਰ ਪਿੱਛੇ ਚਲੇ ਗਏ। ਬਾਬਾ ਨਾਨਕ ਸਾਹਿਬ ਜੀ ਕਹਿੰਦੇ ਤੁਸੀਂ ਅਜੇ ਪਿੱਛਾ ਨਹੀਂ ਛੱਡਿਆ। ਕਹਿੰਦੇ ਕੀ ਲਵੋਗੇ, ਤੁਹਾਨੂੰ ਤੇ ਸੋਟੇ ਵੀ ਮਾਰ ਲਏ, ਵੱਟੇ ਵੀ ਮਾਰ ਲਏ, ਹੋਰ ਕੀ ਰਹਿ ਗਿਆ? ਮਹਾਰਾਜ ਨੇ ਆਪਣੇ ਜੇਬੇ ਫੋਲੇ, ਜੇਬਿਆਂ ਦੇ ਵਿੱਚੋਂ ਗਹਿਣੇ ਨਿਕਲੇ, ਪੈਸੇ ਨਿਕਲੇ, ਸਿੱਟ ਦਿੱਤੇ। ਕਈ ਸਾਡੇ ਵਰਗੇ ਲਾਲਚੀ ਜਿਹੜੇ ਪੈਸਿਆਂ ਦੇ ਵਿੱਚ ਫਸ ਗਏ।
ਉਹ ਪੈਸਿਆਂ ਨੂੰ ਕੋਈ ਕੋਈ ਕਿਸੇ ਨੇ ਪੈਸੇ ਫੜ ਲਏ, ਕਿਸੇ ਨੇ ਗਹਿਣੇ ਫੜ ਲਏ, ਉਹ ਗਹਿਣੇ ਫੜ ਕੇ ਪੈਸੇ ਫੜ ਕੇ ਮੁੜ ਗਏ। ਅੱਗੇ ਕਿਹੜਾ ਰਹਿ ਗਿਆ ਨਾਲ? ਇੱਕੋ ਹੀ ਰਹਿ ਗਿਆ, ਉਹ ਹੈ ਬਾਬਾ ਲਹਿਣਾ। ਬਾਬਾ ਲਹਿਣਾ ਜਦੋਂ ਰਹਿ ਗਿਆ ਨਾਲ, ਮਹਾਰਾਜ ਜੀ ਨੇ ਉਸ ਨੂੰ ਆਖਿਆ, ਲਹਿਣਿਆ ਤੂੰ ਕੀ ਲੈਣਾ ਹੈ ਦੱਸ, ਤੈਨੂੰ ਤੇ ਸਾਰਾ ਕੁਝ, ਤੈਨੂੰ ਵੱਟੇ ਵੀ ਮਾਰ ਲਏ, ਰੋੜੇ ਵੀ ਮਾਰ ਲਏ, ਤੈਨੂੰ ਡੰਡੇ ਵੀ ਮਾਰ ਲਏ, ਤੈਨੂੰ ਸੋਨਾ ਵੀ ਸਿੱਟ ਦਿੱਤਾ, ਤੈਨੂੰ ਪੈਸੇ ਵੀ ਸਿੱਟ ਦਿੱਤੇ, ਤੂੰ ਤਾਂ ਵੀ ਫੜੇ ਨਹੀਂ, ਹੱਥ ਤੱਕ ਨਹੀਂ ਲਾਇਆ। ਬਾਬਾ ਨਾਨਕਾ, ਜੇ ਪੈਸਿਆਂ ਦੇ ਨਾਲ ਮੋਹ ਹੁੰਦਾ ਤੇ ਮੈਂ ਆਪਣੀ ਦੁਕਾਨ ਨਾ ਛੱਡਦਾ, ਮੈਂ ਆਪਣਾ ਕਾਰੋਬਾਰ ਨਾ ਛੱਡਦਾ। ਬਾਬਾ ਨਾਨਕ ਸਾਹਿਬ ਜੀ ਮੈਨੂੰ ਕੁਝ ਨਹੀਂ ਚਾਹੀਦਾ, ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਮੈਨੂੰ ਤੇਰੇ ਚਰਨਾਂ ਦੀ ਪ੍ਰੀਤ ਚਾਹੀਦੀ ਹੈ, ਤੇਰੇ ਚਰਨਾਂ ਦਾ ਪਿਆਰ ਚਾਹੀਦਾ ਹੈ। ਉਸ ਵਕਤ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਅੰਗ ਦੇ ਨਾਲ ਲਾਇਆ, ਕਹਿੰਦੇ ਅੱਜ ਤੋਂ ਸਾਡਾ ਅੰਗਦ ਹੋਵੇਗਾ। ਉਸ ਵਕਤ ਗੁਰੂ ਅੰਗਦ ਸਾਹਿਬ ਦੀ ਪਦਵੀ ਭਾਈ ਲਹਿਣੇ ਨੂੰ ਦਿੱਤੀ, ਦੂਸਰੀ ਪਾਤਸ਼ਾਹੀ ਭਾਈ ਲਹਿਣੇ ਨੂੰ ਬਣਾਇਆ। ਜਿਹੜਾ ਅੰਗ ਬਸਤਰ ਚੋਲਾ ਸਾਹਿਬ ਸੀ ਇਹਨਾਂ ਨੂੰ ਦੇ ਦਿੱਤਾ। ਉਹਨਾਂ ਤੋਂ ਉਪਰੰਤ ਮੈਂ ਸਮਾਪਤੀ ਕਰਾਂ, ਗੁਰੂ ਅਰਜਨ ਦੇਵ ਸਾਹਿਬ ਜੀ ਦੇ ਕੋਲ ਆਉਂਦਾ। ਗੁਰੂ ਅਰਜਨ ਦੇਵ ਸਾਹਿਬ ਜੀ ਦਰਬਾਰ ਸਾਹਿਬ ਪਾਵਨ ਸਰੋਵਰ ਦੀ, ਪਾਵਨ ਅਸਥਾਨਾਂ ਦੀ ਸੇਵਾ ਕਰਾ ਰਹੇ ਨੇ। ਉਹ ਦਰਬਾਰ ਸਾਹਿਬ ਜਿਹੜਾ ਅੱਜ ਜਾ ਕੇ ਸ੍ਰੀ ਹਰਿਮੰਦਰ ਸਾਹਿਬ ਦੇ ਤੁਸੀਂ ਦਰਸ਼ਨ ਕਰਦੇ ਹੋ, ਮੈਂ ਉਹਦੇ ਬਾਰੇ ਵੀ ਇੱਕ ਗੱਲ ਦੱਸ ਦੇਵਾਂ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਜਦੋਂ ਦਰਬਾਰ ਸਾਹਿਬ ਦਾ ਪਾਵਨ ਹਰਿਮੰਦਰ ਬਣਾਇਆ ਨਾ, ਤੇ ਉਸ ਹਰਿਮੰਦਰ ਸਾਹਿਬ ਦੀ ਉੱਪਰ ਜਿਹੜੀਆਂ ਇੱਟਾਂ ਲਾਉਣ ਵਾਲੇ ਮਿਸਤਰੀ ਸਨ, ਉਹ ਇੱਟਾਂ ਦੇ ਵਿੱਚ ਕਿਤੇ ਨਿੱਕੀ ਇੱਟ ਲੱਗਣੀ ਹੁੰਦੀ ਸੀ, ਕਿਤੇ ਰੋੜਾ ਲੱਗਣਾ ਹੁੰਦਾ ਸੀ, ਕਿਤੇ ਡੇਲੀ ਲੱਗਣੀ ਹੁੰਦੀ ਸੀ। ਮਹਾਰਾਜ ਨੇ ਇਹ ਗੱਲ ਆਖੀ ਵੀ ਤੁਸੀਂ ਇੱਟ ਨਹੀਂ ਭੰਨਣੀ, ਤੁਸੀਂ ਡੇਲੀ ਨਹੀਂ ਲਾਉਣੀ, ਤੁਸੀਂ ਰੋੜਾ ਨਹੀਂ ਲਾਉਣਾ। ਕਹਿੰਦੇ ਮਹਾਰਾਜ ਕਿਉਂ ਨਹੀਂ ਭੰਨਣੀ, ਕਿਉਂ ਨਹੀਂ ਤੋੜਨੀ? ਮਹਾਰਾਜ ਜੀ ਕਹਿੰਦੇ ਇਹ ਹਰਿਮੰਦਰ ਦੁਨੀਆ ਨੂੰ ਜੋੜਨ ਵਾਲਾ ਬਣਾ ਬਣਾਇਆ ਜਾਵੇਗਾ, ਇਹ ਤੋੜਨ ਵਾਲਾ ਨਹੀਂ ਹੋਵੇਗਾ, ਇਹ ਦੁਨੀਆ ਨੂੰ ਜੋੜੇਗਾ, ਕਿਸੇ ਨੂੰ ਤੋੜੇਗਾ ਨਹੀਂ। ਇਸ ਕਰਕੇ ਹਰਿਮੰਦਰ ਸਾਹਿਬ ਦੇ ਵਿੱਚ ਬਕਾਇਦਾ ਉਹ ਭੱਠੇ ਲਾਏ ਗਏ ਸਨ ਉੱਥੇ ਨਾਲ, ਜਿਨ੍ਹਾਂ ਤੇ ਛੋਟੀਆਂ ਇੱਟਾਂ, ਨਾਨਕਸ਼ਾਹੀ ਇੱਟਾਂ ਤੋਂ ਵੀ ਛੋਟੀਆਂ ਇੱਟਾਂ ਬਣਦੀਆਂ ਸਨ, ਜਿੱਥੇ ਉਹਨਾਂ ਦੀ ਲੋੜ ਸਬੂਤੀ ਇੱਟ ਲਾਈ ਜਾਂਦੀ ਸੀ, ਤੋੜ ਕੇ ਇੱਟ ਨਹੀਂ ਲਾਈ ਮਹਾਰਾਜ ਨੇ। ਉਹਦਾ ਅਰਥ ਸੀ ਵੀ ਕੋਈ ਟੁੱਟੇ ਨਾ ਗੁਰੂ ਦੇ ਨਾਲੋਂ, ਸਾਰੇ ਜੁੜਨ। ਉੱਥੇ ਬਾਬਾ ਤੋਤਾ ਰਾਮ ਜੀ ਆਏ, ਸਾਹਿਬ ਜੀ ਦੇ ਇਹ ਪਾਵਨ ਸਰੋਵਰ ਦੀ ਸੇਵਾ ਕਰਦੇ ਰਹੇ ਤੇ ਉੱਥੇ ਉਹਨਾਂ ਦੇ ਪੈਰ ਦੇ ਉੱਪਰ ਕਹੀ ਵੱਜਦੀ ਹੈ, ਕਹੀ ਵੱਜੀ ਸਮੇਤ ਵੀ ਸੇਵਾ ਕਰਦੇ ਨੇ ਨੇ ਭਾਈ ਤੋਤਾ ਰਾਮ ਜੀ। ਉਸ ਤੋਂ ਉਪਰੰਤ ਉਹਨਾਂ ਦੀ ਸੇਵਾ ਤੋਂ ਜਦੋਂ ਪ੍ਰਸੰਨ ਮਹਾਰਾਜ ਜੀ ਹੋਏ, ਕਿਸੇ ਸਿੱਖ ਨੇ ਆਖਿਆ ਵੀ ਕਹੀ ਦਾ ਫੱਟ ਲੱਗਾ ਵੀ ਜਿਹੜਾ ਹੈ ਉਹ ਸੇਵਾ ਕਰਦੇ ਪਏ ਨੇ, ਤੇ ਮਹਾਰਾਜ ਜੀ ਨੇ ਪ੍ਰਸੰਨ ਹੋ ਕੇ ਗੁਰੂ ਨਾਨਕ ਸਾਹਿਬ ਜੀ ਵਾਲਾ ਚੋਲਾ ਜਿਹੜਾ ਸੀ ਤੋਤਾ ਰਾਮ ਨੂੰ ਦਿੱਤਾ। ਉਸ ਤੋਂ ਉਪਰੰਤ ਆਪ ਜੀ ਜਾਣਦੇ ਹੋ ਜਿਵੇਂ ਜਿਵੇਂ ਬਾਬਾ ਕਾਮਲੀ ਮਲ ਜੀ ਨੇ ਉਹ ਚੋਲਾ ਉੱਥੋਂ ਲੈ ਕੇ ਆਂਦਾ। ਮੇਰਾ ਇੰਨਾ ਜ਼ਿਆਦਾ ਸਮਾਂ ਨਹੀਂ ਕਿ ਮੈਂ ਆਪ ਜੀ ਦੇ ਨਾਲ ਬਿਆਨ ਕਰ ਸਕਾਂ, ਕਿਉਂਕਿ ਅੱਗੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਣੀ ਹੈ। ਸੋ ਆਪ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਸੰਗਤਾਂ ਨੇ ਦਾਸ ਨੂੰ ਖੁਸ਼ਾਮਦ ਕਰਕੇ ਆਪ ਆਪਣੇ ਜੋੜੇ ਝਾੜਨ ਵਾਸਤੇ ਸੱਦਣਾ ਕੀਤਾ ਹੈ। ਸੋ ਇੰਨੇ ਕੁ ਬਚਨ ਪ੍ਰਵਾਨ ਕਰਨੇ, ਗੁਰੂ ਪਾਤਸ਼ਾਹ ਜੀ ਦੀ ਸਿਫਤ ਕਰਦੇ ਆ, ਆਪ ਸੰਗਤਾਂ ਦੇ ਸਮਕਸ਼ ਵਿਚਾਰਾਂ ਦੀ ਸਾਂਝ ਕਰਦੇ ਆ, ਹੋਈਆਂ ਭੁੱਲ ਚੁੱਕਾਂ ਦੀ ਖਿਮਾ, ਗੁਰੂ ਬਖਸ਼ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।